ਸੰਤ ਜਨਾਂ ਮਿਲ ਪਾਈਐ। ਰਸਨਾ ਨਾਮ ਭਾਣਾ, ਰਸਨਾ ਤੋਂ ਨਾਮ ਜਪਣਾ ਸ਼ੁਰੂ ਹੋਏਗਾ। ਸਵਾਸ ਤੋਂ ਨਾਮ ਸਵਾਸ ਤੱਕ ਜਾਏਗਾ। ਸਵਾਸ ਦੇ ਵਿੱਚ ਵੀ ਭੇਦ ਹੁੰਦੇ ਨੇ, ਉਹ ਵੀ ਇਹ ਨਹੀਂ ਵੀ ਸਾਹ ਲਈ ਜਾਓ ਤੇ ਛੱਡੀ ਜਾਓ, ਇਹ ਨਹੀਂ, ਇਹਦੇ ਵਿੱਚ ਵੀ ਬੜਾ ਭੇਦ ਹੈ। ਸਵਾਸ ਤੇ ਜਾਏਗਾ, ਬਸੰਤੀ ਬਾਣੀ ਦਾ ਨਾਮ ਜਪੇਗਾ, ਪਰਾ ਬਾਣੀ ਦਾ ਨਾਮ ਜਪੇਗਾ, ਅਨਹਦ ਸ਼ਬਦ ਦੇ ਨਾਲ ਮਿਲ ਕੇ ਨਾਮ ਜਪੇਗਾ। ਗਾਹ ਐਸੀ ਅਵਸਥਾ ਆ ਜਾਂਦੀ ਹੈ ਕਿ ਜਪਣ ਦੀ ਲੋੜ ਹੀ ਨਹੀਂ, ਆਪੇ ਹੀ ਜਪ ਹੁੰਦਾ, ਆਪੇ ਹੀ ਆਪਣੇ ਆਪ ਹੀ, ਕੋਈ ਨਹੀਂ, ਨਾ ਜੀਭ ਹਿੱਲੇ ਨਾ ਬੁੱਲ੍ਹ ਹਿੱਲੇ, ਨਾਮ ਦੀ ਧੁਨ ਚੱਲ ਰਹੀ ਹੈ ਆਪਣੇ ਆਪ ਹੀ। ਅਜਪਾ ਜਾਪ ਇਸ ਨੂੰ ਕਹਿੰਦੇ ਨੇ, ਅਜਪਾ ਜਾਪ ਨਾ ਵਿਸਰੈ ਆਦਿ ਜੁਗਾਦਿ ਸੁਭਾਇ। ਰਸਨਾ ਤੋਂ ਸ਼ੁਰੂ ਹੁੰਦਾ, ਬਾਣੀ ਤੋਂ ਸ਼ੁਰੂ ਹੁੰਦਾ ਨਾਮ। ਨਾਮ ਦਾ ਇੱਕ ਬੂਟਾ ਹੈ, ਜਿਵੇਂ ਧਰਤੀ ਦੇ ਵਿੱਚ ਧਰਤੀ ਹੋਵੇ ਜ਼ਰਖੇਜ਼ ਤਾਂ ਦਰਖਤ ਉਹਦੇ ਉੱਤੇ ਹੁੰਦਾ ਹੈ। ਇਸੇ ਤਰ੍ਹਾਂ ਦੇ ਨਾਲ ਜੇ ਹਿਰਦੇ ਦੇ ਵਿੱਚ ਬਾਣੀ ਨੇ ਨਿਵਾਸ ਕਰ ਲਿਆ ਤਾਂ ਨਾਮ ਚੱਲਦਾ, ਨਹੀਂ ਚੱਲਦਾ ਹੁੰਦਾ। ਇਹ ਬਾਣੀ ਜੋ ਜੀਉ ਜਾਣੈ ਤੇ ਸੰਤ ਲਵੇ ਹਰਿ ਨਾਮਾ। ਜਿਹੜਾ ਤੋਂ ਹਿਰਦੇ ਤੋਂ ਇਸ ਬਾਣੀ ਦਾ ਸਤਿਕਾਰ ਕਰਦਾ ਹੈ, ਕਹਿੰਦੇ ਉਹਦੇ ਨਾਮ ਚੱਲਦਾ। ਸਾਗਰ ਤਰਨ ਦਾ ਸਭ ਤੋਂ ਸੁਖਾਲਾ ਤਰੀਕਾ ਹੈ ਕਿ ਮਹਾਂਪੁਰਸ਼ਾਂ ਦੇ ਬਚਨਾਂ ਤੇ ਕਮਾਈ ਕੀਤੀ ਜਾਵੇ। ਉਹ ਜਿਵੇਂ ਕਾਬਲ ਵੈਦ ਨਬਜ਼ ਦੇਖ ਕੇ ਪਹਿਲਾਂ ਪਛਾਣਦਾ ਵੀ ਇਹਨੂੰ ਕੀ ਬਿਮਾਰੀ ਹੈ, ਫਿਰ ਉਹਦੇ ਤੱਤ ਦੇਖਦਾ ਵੀ ਇਹਨੂੰ ਵੈ ਜ਼ਿਆਦੇ ਹੈ ਜਾਂ ਪਿੱਤ ਜ਼ਿਆਦੇ ਹੈ ਜਾਂ ਦੂਸਰਾ ਤੱਤ ਹੈ, ਕਫ ਜ਼ਿਆਦੇ ਹੈ। ਉਹ ਸੁਭਾਅ ਜਾਣ ਪਛਾਣਦਾ, ਫਿਰ ਮਰੀਜ਼ ਦਾ ਵੀ ਕਿਸ ਸੁਭਾਅ ਦਾ ਹੈਗਾ। ਉਹ ਸਭ ਕੁਝ ਦੇਖ ਕੇ ਉਹ ਦਾਰੂ ਬੁੱਝਦਾ, ਨਾਲੇ ਰੋਗ ਬੁੱਝਦਾ, ਨਾਲੇ ਦਾਰੂ ਬੁੱਝਦਾ। ਇਸੇ ਤਰ੍ਹਾਂ ਆਪਣੇ ਆਪ ਨੂੰ ਨਹੀਂ ਪਤਾ ਹੋਇਆ ਕਰਦਾ, ਆਪਣੇ ਆਪ ਬੜੇ ਯਤਨ ਕਰਦਾ, ਆਪਣੇ ਆਪ ਐਸੇ ਖਿਆਲ ਪੈਦਾ ਹੋ ਜਾਂਦੇ ਨੇ ਸਾਧ ਸੰਗਤ ਜਿਹੜੇ ਹਟਾਉਣੇ ਹੀ ਮੁਸ਼ਕਲ ਹੋ ਜਾਂਦੇ। ਜਿੱਤੇ ਰੋਵੇਂਗੀ ਤੇ ਰੋ ਰੋ ਪਛਤਾਵੇਂਗੀ, ਫੇਰ ਤੇਰਾ ਕੋਈ ਨਾ ਬਣੇ। ਰੋਵੇਂਗੀ ਤੇ ਰੋ ਰੋ ਪਛਤਾਵੇਂਗੀ, ਫੇਰ ਤੇਰਾ ਕੋਈ ਨਾ ਬਣੇ।
ਦੇ ਰੋਵੇਂਗੀ ਤੇ ਰੋ ਰੋ ਪਛਤਾਵੇਂਗੀ, ਪਾਵੇਂਗੀ ਬਈ ਫੇਰ ਤੇਰਾ ਕੋਈ ਨਾ ਬਣੇ। ਰੋਵੇਂਗੀ ਤੇ ਰੋ ਰੋ ਪਛਤਾਵੇਂ, ਫੇਰ ਤੇਰਾ ਕੋਈ ਨਾ ਬਣੇ।